ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਆ ਜੀ ਮੈਚਿੰਗ ਸੂਟ। ਇਹ ਸੂਟ ਆਪਣੇ ਕੋਲ ਤਿੰਨ ਸੂਟ ਹੈ ਜੀ, ਇੱਕ ਮੇਰੀ ਬੇਟੀ ਦਾ ਹੈ, ਇੱਕ ਮੇਰਾ ਹੈ ਤੇ ਇੱਕ ਮੇਰੀ ਸਿਸਟਰ ਦਾ ਹੈ ਜੀ। ਤੇ ਲਓ ਜੀ, ਆਪਾਂ ਨੇ ਲਿਆਂਦਾ ਜੀ ਇਕੱਠਾ ਕੱਪੜਾ। ਇਹ ਆਪਾਂ ਨੇ ਦੇਖਣਾ ਹੈ ਜੀ ਵੀ ਇਕੱਠਾ ਕੱਪੜਾ ਲੈਣ ਦੇ ਵਿੱਚ ਆਪਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ। ਮੈਂ ਦੇਖਿਆ ਸੀਗਾ ਅੱਗੇ ਇੱਕ ਦੋ ਵਾਰੀ ਸੂਟ ਸਟਿਚ ਕੀਤੇ, ਆਪਾਂ ਨੇ ਵੀਡੀਓ ਸ਼ੂਟ ਨਹੀਂ ਕੀਤੀ ਉਹਨਾਂ ਦੀ, ਤੇ ਉਹਨਾਂ ਦੇ ਵਿੱਚ ਤੋਂ ਆਪਾਂ ਨੂੰ ਕੱਪੜਾ ਵਗੈਰਾ ਨਾ ਬਚ ਜਾਂਦਾ ਹੈ ਜੀ, ਐਕਸਟਰਾ ਕੱਪੜਾ ਬਚ ਜਾਂਦਾ ਹੈ ਜੀ। ਜਿਵੇਂ ਆਪਾਂ ਨੂੰ ਹੁਣ ਅੱਜ ਕੱਲ੍ਹ ਟ੍ਰੈਂਡ ਚੱਲਦਾ ਹੈ ਜੀ ਮੈਚਿੰਗ ਸੂਟਾਂ ਦਾ, ਇਸ ਕਰਕੇ ਤੇ ਆਪਾਂ ਨੇ ਮੈਚਿੰਗ ਸੂਟ ਬਣਾਉਣੇ ਨੇ। ਤੇ ਫਿਰ ਮੈਂ ਇਕੱਠਾ ਹੀ ਕੱਪੜਾ ਲਿਆਈ, ਉਹਨਾਂ ਦੇ ਵਿੱਚੋਂ ਪਹਿਲਾਂ ਆਪਾਂ ਕੁੜਤੀਆਂ ਬਣਾ ਲਈਏ ਜੀ। ਕੁੜਤੀਆਂ ਕੱਟ ਕੇ ਦੇਖਦੇ ਹਾਂ ਜੀ, ਇਹ 'ਚੋਂ ਤਿੰਨ ਕੁੜਤੀਆਂ ਕੱਟੂੰਗੀ ਜੀ ਮੈਂ, ਤੇ ਤਿੰਨੇ ਕੁੜਤੀਆਂ ਦੇ ਵਿੱਚ ਫਿਰ ਮੈਂ ਦੇਖਦੀ ਹਾਂ ਜੀ ਕਿੰਨਾ ਕੁ ਕੱਪੜਾ ਬਚਦਾ ਹੈ ਜੀ। ਤੇ ਮੈਂ ਤੁਹਾਨੂੰ ਵੀ ਸੁਜੈਸਟ ਕਰੂੰਗੀ, ਜੇਕਰ ਤੁਸੀਂ ਮੈਚਿੰਗ ਸੂਟ ਬਣਾਉਣੇ ਨੇ, ਅੱਜ ਕੱਲ੍ਹ ਟ੍ਰੈਂਡ ਚੱਲਦਾ ਹੈ ਜੀ, ਇਸ ਕਰਕੇ ਤੇ ਤੁਸੀਂ ਇਕੱਠਾ ਕੱਪੜਾ ਲਿਆ ਕਰੋ, ਕਟਿੰਗ ਨਾ ਕਰਵਾਇਆ ਕਰੋ। ਜੇਕਰ ਤੁਸੀਂ ਖੁਦ ਸਟਿਚ ਕਰਦੇ ਹੋ ਜੀ, ਉਸ ਦੇ ਵਿੱਚ ਕੱਪੜੇ ਦਾ ਫਾਇਦਾ ਹੈ ਜੀ ਆਪਾਂ ਨੂੰ। ਇਸ ਕਰਕੇ ਤੇ ਆਪਾਂ ਅੱਜ ਟਰਾਈ ਕਰਕੇ ਦੇਖਦੇ ਹਾਂ ਜੀ ਕਿੰਨਾ ਕੁ ਕੱਪੜਾ ਆਪਾਂ ਨੂੰ ਬਚਦਾ, ਕਿੰਨਾ ਕੁ ਨਹੀਂ। ਤੇ ਲਓ ਜੀ, ਸੂਟ ਦੇਖੋ ਜੀ, ਮੈਨੂੰ ਗਰਮੀਆਂ ਦਾ ਸਟੱਫ ਸੀ, ਇਹ ਸੋਹਣਾ ਲੱਗਿਆ, ਇਸ ਕਰਕੇ ਲਿਆਈ। ਤੇ ਨਾਲ ਫਿਰ ਮੈਂ ਇੱਕ ਇਹ ਵੀ ਲਿਆਈ, ਇਹ ਵੀ ਮੈਨੂੰ ਸੋਹਣਾ ਲੱਗਿਆ। ਤੇ ਇੱਕ ਫਿਰ ਮੈਂ ਇਹ ਵਾਲਾ ਲੈ ਕੇ ਆਈ ਹਾਂ, ਇਹ ਵੀ ਖੁੱਲ੍ਹਾ ਹੀ ਹੈ ਕੱਪੜਾ, ਫਾਲਤੂ ਕੱਪੜਾ ਹੈ ਜੀ ਇਹ 3 ਮੀਟਰ। ਤੇ ਇਹਦੇ ਵਿੱਚ ਤੋਂ ਵੀ ਦੇਖਦੇ ਹਾਂ ਜੀ ਕਿੰਨਾ ਕੁ ਕੱਪੜਾ ਬਚਦਾ। ਆਪਾਂ ਨੇ ਸੇਫਟੀ ਨਾਲ ਕੱਟਣਾ ਹੈ ਜੀ, ਤੇ ਕਿੰਨਾ ਕੁ ਕੱਪੜਾ ਬਚਦਾ, ਕੀ ਹੁੰਦਾ, ਆਪਾਂ ਦੇਖਦੇ ਹਾਂ ਜੀ। ਕਿਉਂਕਿ ਜਿਹੜੇ ਰੈਡੀਮੇਡ ਕੱਪੜੇ ਹੁੰਦੇ ਨੇ, ਉਹ ਇਸ ਤਰੀਕੇ ਦੇ ਨਾਲ ਹੀ ਤਿਆਰ ਹੁੰਦੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ ਜੀ, ਤੇ ਆਪਾਂ ਉਲਟਾ ਕਰਦੇ ਹਾਂ ਇਹਨੂੰ, ਤੇ ਬੇਟੀ ਦਾ ਕੱਟਾਂਗੇ ਤੇ ਸਿਸਟਰ ਦੀ ਫਿਰ ਮੈਂ ਨਾਪ ਲੈ ਕੇ ਉਹਨਾਂ ਦਾ ਵੀ ਦੇਖਦੇ ਹਾਂ ਕਿੰਨਾ ਬਚਦਾ ਹੈ ਜੀ। ਇਹ ਜੋ ਕਿ ਚੌੜੇ ਪਨੇ ਵਾਲਾ ਕੱਪੜਾ ਹੈ, ਇਹ ਆਪਾਂ ਨੂੰ ਬਚ ਜਾਂਦਾ ਹੈ ਜੀ ਕੱਪੜਾ, 1.5 ਮੀਟਰ ਦੇ ਵਿੱਚ ਸੂਟ ਤਿਆਰ, ਕਮੀਜ਼ ਤਿਆਰ ਹੋ ਜਾਂਦਾ ਹੈ ਜੀ। 1.5 ਮੀਟਰ ਚੌੜੇ ਪਨੇ ਵਾਲਾ, 1.5 ਮੀਟਰ 'ਚ ਆਪਣਾ ਕਮੀਜ਼ ਰੈਡੀ ਹੋ ਜਾਂਦਾ ਹੈ। ਤੇ ਮਤਲਬ ਕਿ 3.5 ਮੀਟਰ ਦੇ ਵਿੱਚ ਆਪਣੀ ਵਿਦ ਸਲਵਾਰ ਇਹ ਸੂਟ ਪੂਰਾ ਤਿਆਰ ਹੋ ਜਾਂਦਾ ਹੈ ਜੀ। ਤੇ ਸਲਵਾਰਾਂ ਦਾ ਕੱਪੜਾ ਆਪਾਂ ਨੇ ਇਹ ਲਿਆਂਦਾ ਹੈ ਜੀ, ਨਾਲ ਮੈਚ ਕਰਦਾ। ਤੇ ਦੁਪੱਟੇ ਵਗੈਰਾ ਆਪਾਂ ਲੈ ਲਾਂਗੇ ਜੀ ਕਾਟਨ ਦੇ। ਤੇ ਲਓ ਜੀ, ਹੁਣ ਆਪਾਂ ਕਟਿੰਗ ਕਰਦੇ ਹਾਂ ਤੇ ਦੇਖਦੇ ਹਾਂ। ਲਓ ਜੀ, ਆਪਾਂ ਲੱਗੇ ਜੀ ਕਟਿੰਗ ਕਰਨ। ਸਭ ਤੋਂ ਪਹਿਲਾਂ ਆਪਾਂ ਬੈਕ ਕਟਿੰਗ ਕਰਾਂਗੇ ਜੀ। ਇਹ ਕੁਛ ਇਸ ਤਰੀਕੇ ਦੇ ਨਾਲ ਸੀ ਮੇਰੇ ਕਮੀਜ਼ ਦਾ ਡਰਾਫ ਹੈ ਜੀ ਇਹ। ਇਹ ਆਪਾਂ ਹੁਣ ਇਹਨਾਂ ਨੂੰ ਇੱਥੋਂ ਹੀ ਆਪਾਂ ਨੇ ਗੂੜ੍ਹੇ ਕਰ ਲੈਣਾ ਹੈ ਜੀ। ਤੇ ਇਹ ਲਗਾਉਣ ਦਾ ਇੱਕ ਸਹੀ ਤਰੀਕਾ ਇਹ ਵੀ ਹੈ। ਤੇ ਲਓ ਜੀ, ਇਹ ਹੈਗਾ ਜੀ ਆਪਣਾ ਡਰਾਫ। ਇਹਨਾਂ ਨੂੰ ਆਪਾਂ ਨੇ ਕਰ ਲੈਣਾ ਜੀ ਗੂੜ੍ਹੇ ਬਿਲਕੁਲ ਇਸ ਤਰੀਕੇ ਦੇ ਨਾਲ। ਤੇ ਲਓ ਜੀ, ਇਹ ਦੇਖੋ, ਤੇ ਹੁਣ ਆਪਾਂ ਫਿਟਿੰਗ ਦਾ ਸਹੀ ਨਿਸ਼ਾਨ ਲਗਾਉਣ ਦਾ ਇਹ ਹੈ ਜੀ ਸਹੀ ਤਰੀਕਾ। ਇੱਧਰ ਆਪਾਂ ਨੇ ਗੂੜ੍ਹਾ ਪਹਿਲਾਂ ਕਰ ਲਿਆ ਸੀਗਾ ਤੇ ਆਪਾਂ ਨੇ ਇਹਨੂੰ ਉਲਟਾ ਕਰ ਦੇਣਾ ਹੈ ਜੀ ਇਸ ਤਰੀਕੇ ਦੇ ਨਾਲ। ਤੇ ਲਓ ਜੀ, ਹੁਣ ਆਪਾਂ ਕਰਾਂਗੇ ਇਹਨੂੰ ਇਸ ਤਰੀਕੇ ਦੇ ਨਾਲ, ਆਪਾਂ ਨੇ ਇਹਨੂੰ ਛਾਪ ਦੇਣਾ ਹੈ ਜੀ, ਪ੍ਰੋਪਰ ਸਹੀ ਆਊਗਾ ਜੀ।
ਲਓ ਜੀ, ਸਾਰਾ ਆ ਗਿਆ ਜੀ ਪ੍ਰੋਪਰ ਸਹੀ, ਜਿੰਨਾ ਹੈਗਾ ਜੀ ਸਹੀ ਤਰੀਕੇ ਦੇ ਨਾਲ। ਇਹ ਦੇਖੋ ਜੀ, ਥੋੜਾ ਫਿੱਕੀਆਂ ਜ਼ਰੂਰ ਨੇ ਜੀ ਇਹ ਲਾਈਨਾਂ, ਤੇ ਆਹ ਪ੍ਰੋਪਰ ਗਈਆਂ ਜੀ। ਇਹ ਦੇਖੋ ਜੀ, ਆਹ ਵਾਲੀਆਂ, ਆਹ ਵਾਲਾ ਤੇ ਇੱਥੇ ਇੱਥੇ ਆ ਗਿਆ ਜੀ। ਤੇ ਲਓ ਜੀ, ਪ੍ਰੋਪਰ ਇਹ ਹੋ ਗਿਆ ਜੀ। ਇੱਕ ਕਮੀਜ਼ ਦੀ ਕਟਿੰਗ ਹੋ ਗਈ। ਆਪਾਂ ਨੇ ਐਕਸਟਰਾ ਕੁਝ ਨਹੀਂ ਕੱਟਿਆ, ਬਾਕੀ ਬਾਅਦ ਚ ਦੇਖਾਂਗੇ ਕਿ ਫਿਟਿੰਗ ਕਰਕੇ। ਤੇ ਲਓ ਜੀ, ਹੁਣ ਆਪਾਂ ਨੈਕਸਟ ਕੱਟਦੇ ਹਾਂ। ਤੇ ਲਓ ਜੀ, ਨੈਕਸਟ ਹੋ ਗਿਆ ਜੀ ਆਹ ਵਾਲਾ ਕੁੜਤਾ। ਇਹ ਬੇਟੀ ਲਈ ਹੈ ਜੀ। ਇਹ ਵੀ 44 ਹੈ ਜੀ, 44 ਇੰਚ। ਇਸ ਦੇ ਆਪਣੇ ਸਾਈਡ ਤੇ ਬਚ ਰਿਹਾ ਜੀ ਕੱਪੜਾ, ਤੇ ਉਹ ਕੱਪੜੇ ਦਾ ਆਪਾਂ ਯੂਜ਼ ਕਰਾਂਗੇ। ਇਹਦੇ ਵਿੱਚ ਆਪਾਂ ਜੇ ਹੋ ਸਕਿਆ ਤਾਂ ਜੋੜ ਪਾ ਕੇ ਆਪਾਂ ਇਹਦੀਆਂ ਬਾਜੂ ਬਣਾਵਾਂਗੇ। ਤੇ ਨੈਕਸਟ ਹੋ ਗਿਆ ਜੀ ਇੱਕ ਇਹ, ਇੱਕ ਤਾਂ ਹੋ ਗਿਆ ਇਹ ਵਾਲਾ ਤੇ ਇੱਕ ਹੋ ਗਿਆ ਇਹ ਵਾਲਾ, ਦੋ। ਤੇ ਹੁਣ ਆਪਾਂ ਕੱਟਦੇ ਆਂ ਜੀ ਤੀਜਾ। ਤੇ ਲਓ ਜੀ, ਇੱਧਰਲੀ ਸਾਈਡ ਆਪਣੇ ਬਾਜੂ ਦਾ ਕੱਪੜਾ ਬਚਿਆ ਹੋਇਆ। ਤੇ ਦੇਖੋ ਪ੍ਰੋਪਰ ਫੇਰ ਵੀ ਦੇਖੋ ਜੀ ਕਿੰਨਾ ਕੱਪੜਾ ਬਚਿਆ। ਇਹਦੇ ਵਿੱਚ ਤੇ ਘੱਟ ਤੇ ਘੱਟ ਦੋ ਕਮੀਜ਼ਾਂ ਅਜੇ ਹੋਰ ਤਿਆਰ ਹੋ ਸਕਦੀਆਂ ਨੇ ਜੀ। ਦੇਖੋ, ਇਕੱਠਾ ਕੱਪੜਾ ਲੈਣ 'ਚ ਇੰਨਾ ਫਾਇਦਾ ਹੈ ਜੀ। ਤੇ ਲਓ ਜੀ, ਇੱਕ ਇਹ ਵਾਲਾ ਹੈ ਜੀ, ਨਾਪ ਕਾਫੀ ਖੁੱਲਾ ਹੈ ਜੀ। ਇਹ ਵਾਲਾ ਆਪਾਂ ਸੂਟ ਲਾ ਲਈਏ ਜੀ ਨਾਲ ਤੇ ਕਮੀਜ਼। ਲਓ ਜੀ, ਆਪਾਂ ਨੇ ਤਿੰਨ ਕਮੀਜ਼ਾਂ ਵੀ ਕੱਟ ਲਈਆਂ। ਇਹਦੇ ਵਿੱਚ ਤੇ ਇੰਨਾ ਸਾਰਾ ਕੱਪੜਾ ਬਚ ਗਿਆ। ਪੂਰੇ ਹੈਲਦੀ ਆਪਾਂ ਨੇ ਕਮੀਜ਼ਾਂ ਕੱਟੀਆਂ ਨੇ, ਹੈਲਦੀ ਬੰਦਿਆਂ ਦੀਆਂ। ਤੇ ਮੇਰੇ ਖਿਆਲ ਤੇ ਇੱਕ ਕਮੀਜ਼ ਦਾ ਕੱਪੜਾ ਆਪਣੇ ਕੋਲੇ ਹੋਰ ਬਚ ਗਿਆ। ਤੇ ਇਹ ਦੇਖੋ ਜੀ, ਇੱਧਰ ਆਪਣੇ ਕੋਲੇ ਇਹ ਬਾਹਾਂ ਦਾ ਕੱਪੜਾ ਹੈ ਤੇ ਥੋੜਾ ਜਿਹਾ ਐਕਸਟਰਾ ਹੋਰ ਵੀ ਹੈ। ਤੇ ਲਓ ਜੀ, ਹੁਣ ਮੈਂ ਇੱਕ ਸੂਟ, ਇਹ ਆਪਾਂ ਕਟਿੰਗ ਬਾਅਦ ਚ ਕਰਾਂਗੇ ਜੀ। ਹੁਣ ਪਹਿਲਾਂ ਦੇਖ ਲਈਏ ਜੀ, ਬਾਜੂ ਦੀ ਕਟਿੰਗ ਕਰ ਲਈਏ ਆਪਾਂ, ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਜੀ ਕਿਸ ਤਰੀਕੇ ਦੇ ਨਾਲ ਆਪਾਂ ਬਣਾਉਂਦੇ ਹਾਂ। ਮੇਰੇ ਖਿਆਲ ਤੇ ਇੱਕ ਕਮੀਜ਼ ਦਾ ਅਜੇ ਵੀ ਦੋ ਕਮੀਜ਼ਾਂ ਦਾ ਕੱਪੜਾ ਹੋਰ ਬਚ ਗਿਆ ਜੀ। ਦੇਖੋ, ਇਕੱਠਾ ਕੱਪੜਾ ਲੈਣ ਦੇ ਵਿੱਚ ਇੰਨਾ ਫਾਇਦਾ ਹੈ ਜੀ। ਹਾਂਜੀ, ਮੇਰੀ ਇੱਕ ਕਮੀਜ਼ ਹੋਰ ਤਿਆਰ ਹੋ ਗਈ ਜੀ ਇਹਦੇ ਵਿੱਚ ਤੇ। ਤੇ ਇੱਕ ਬਣੇਗੀ ਜੀ ਬੇਟੀ ਲਈ। ਇਹ ਵਾਲਾ ਪ੍ਰੋਪਰ ਕੱਪੜਾ ਹੈ ਜੀ ਬਚਿਆ ਹੋਇਆ, ਇਹ ਬੇਟੀ ਲਈ ਬਣੇਗਾ ਜੀ। ਤੇ ਲਓ ਜੀ, ਇਹ ਆਪਾਂ ਕੱਟਣ ਲੱਗੇ ਬਾਜੂ। ਇਹ ਸਾਈਡ ਤੋਂ ਕੱਪੜਾ ਬਚਿਆ ਹੋਇਆ ਸੀਗਾ ਨਾ, ਤੇ ਉਹਦੀ ਆਪਾਂ ਨੇ ਬਾਜੂ ਕੱਟਣੀ ਹੈ। ਤੇ ਇੱਕ ਬਾਜੂ ਇਹ ਬਚੀ ਹੋਈ ਹੈ, ਤੇ ਮੈਂ ਬਾਕੀ ਪ੍ਰੋਪਰ ਕੱਪੜਿਆਂ 'ਚ ਦੇਖਦੀ ਹਾਂ ਕਿਹੜੀ ਬਾਜੂ ਬਚੀ ਹੈ ਕਿ ਨਹੀਂ। ਤੇ ਲਓ ਜੀ, ਹੁਣ ਆਪਾਂ ਕੱਟਦੇ ਹਾਂ ਇਹਨੂੰ। ਤੇ ਲਓ ਜੀ, ਹੁਣ ਆਪਾਂ ਲੱਗੇ ਜੀ ਕੱਟਣ ਸਲਵਾਰਾਂ। ਤੇ ਲਓ ਜੀ, ਸਲਵਾਰਾਂ ਦਾ ਕੱਪੜਾ ਆਪਣੇ ਕੋਲੇ ਸਾਰਾ ਪ੍ਰੋਪਰ ਇਹੀ ਹੈ ਜੀ ਪੂਰਾ। ਤੇ ਲਓ ਜੀ, ਸਾਰਾ ਦੇਖੋ ਖੁੱਲਾ ਹੀ ਕੱਪੜਾ ਹੈ, ਇਸ ਕਰਕੇ ਆਪਾਂ ਤੁਹਾਨੂੰ ਮੈਂ ਕੱਪੜੇ ਦੀ ਬੱਚਤ ਕਰਨੀ ਦੱਸਦੀ ਹਾਂ ਜੀ, ਕਿਵੇਂ ਬੱਚਤ ਹੁੰਦੀ ਹੈ ਜੀ ਕੱਪੜੇ ਦੀ। ਤੇ ਲਓ ਜੀ, ਹੁਣ ਆਪਾਂ ਸਲਵਾਰਾਂ ਕੱਟ ਕੇ ਹੀ ਦਿਖਾਉਂਦੇ ਤੁਹਾਨੂੰ।
ਤੇ ਲਓ ਜੀ, ਬਾਕੀ ਦਾ ਕੱਪੜਾ ਆਪਣੇ ਕੋਲੇ ਇਹ ਵਾਲਾ ਬਚਿਆ ਹੈ ਜੀ। ਤੇ ਮੈਂ ਤੁਹਾਨੂੰ ਸਲਵਾਰਾਂ ਵੀ ਚੈੱਕ ਕਰਾਉਂਦੀ ਹਾਂ ਜੀ। ਉਹਦੇ ਵਿੱਚ ਤੇ ਆਪਣੇ ਦੋ ਪਲਾਜ਼ੋ ਬਣ ਗਏ ਤੇ ਦੋ ਸਲਵਾਰਾਂ, ਇਹ ਵਾਲੇ ਸਲਵਾਰਾਂ ਪਈਆਂ ਨੇ ਤੇ ਪਲਾਜ਼ੋ ਇਹ ਮੈਂ ਤੁਹਾਨੂੰ ਬਾਅਦ ਚ ਚੈੱਕ ਕਰਵਾਉਂਦੀ ਹਾਂ। ਤੇ ਲਓ ਜੀ, ਹੁਣ ਆਪਾਂ ਇਹਦਾ ਵੀ ਪਲਾਜ਼ੋ ਬਣਾਵਾਂਗੇ, ਦੇਖਦੇ ਹਾਂ ਜੀ ਬਣਦਾ ਕਿ ਨਹੀਂ, ਕਿੰਨਾ ਕੁ ਕੱਪੜਾ ਬਚਦਾ ਹੈ ਜੀ। ਮੈਂ ਦੇਖਦੀ ਹਾਂ ਨਾਪ ਕੇ, ਤੇ ਮੇਰੇ ਖਿਆਲ ਤੇ ਮੇਰਾ ਪਲਾਜ਼ੋ ਬਣ ਜਾਏਗਾ ਜੀ। ਤੇ ਮੈਂ ਕੱਟ ਕੇ ਤੁਹਾਨੂੰ ਦਿਖਾਉਂਦੀ ਹਾਂ ਜੀ ਫਿਰ। ਤੇ ਲਓ ਜੀ, ਇੱਕ ਹੋ ਗਈ ਇਹ ਵਾਲੀ ਕੁੜਤੀ ਤੇ ਇਹ ਵਾਲਾ ਇਹਦਾ ਪਲਾਜ਼ੋ ਆ, ਬਾਅਦ ਦੇ ਵਿੱਚ ਕੱਢ ਕੇ ਦਿਖਾਉਂਦੀ ਹਾਂ ਜੀ। ਤੇ ਲਓ ਜੀ, ਇੱਕ ਹੋ ਗਈ ਇਹ ਵਾਲੀ ਕੁੜਤੀ, ਠੀਕ ਹੈ। ਇਹਦੇ ਵਿੱਚ ਆਪਣੀ ਸਲਵਾਰ ਹੈ ਜੀ ਇਹਦੀ, ਤੇ ਇਹ ਵੀ ਤੁਹਾਨੂੰ ਬਾਅਦ ਚ ਦਿਖਾਉਂਦੀ ਹਾਂ ਜੀ ਕੱਢ ਕੇ। ਤੇ ਲਓ ਜੀ, ਇੱਕ ਤਿਆਰ ਹੋਈ ਹੈ ਇਹ ਵਾਲੀ, ਇਹਦੇ ਵਿੱਚ ਵੀ ਪਲਾਜ਼ੋ ਹੈ ਜੀ। ਇਹ ਚਾਰ ਪਲਾਜ਼ੋ ਬਣੇ ਨੇ ਟੋਟਲ ਤੇ ਚਾਰ ਕਮੀਜ਼ਾਂ ਬਣ ਗਈਆਂ ਨੇ ਜੀ। ਤੇ ਲਓ ਜੀ, ਇਹ ਮੇਰੀ ਸਿਸਟਰ ਦਾ ਸੂਟ ਹੈ ਜੀ ਤੇ ਇਹਦੇ ਅੰਦਰ ਵੀ ਸਲਵਾਰ ਹੈ ਜੀ, 3.5, 2.75 ਮੀਟਰ ਦੀ ਸਲਵਾਰ ਬਣੀ ਹੈ ਜੀ। ਤੇ ਲਓ ਜੀ, ਇਹ ਵਾਲੀ ਮੇਰੀ ਇੱਕ ਐਕਸਟਰਾ ਕੁੜਤੀ ਹੈ ਜੀ, ਇਹ ਵੀ ਮੈਨੂੰ ਸੋਹਣੀ ਲੱਗੀ। ਤੇ ਇਹ ਲੌਂਗ ਕੁੜਤੀ ਬਣਾਈ ਹੈ ਜੀ ਮੈਂ, ਕਿਸ ਤਰੀਕੇ ਨਾਲ ਬਣੀ ਹੈ ਦੇਖ ਲਓ ਜੀ। ਤੇ ਲਓ ਜੀ, ਇਹ ਸੀਗੇ ਆਪਣੇ ਕੱਪੜੇ ਤੇ ਜਿਹੜੀਆਂ ਆਪਾਂ ਨੇ ਕੁੜਤੀਆਂ ਬਣਾਈਆਂ ਨੇ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਖੂਬਸੂਰਤ ਸੀਗੀਆਂ ਜੀ। ਤੇ ਆਪਾਂ ਨੂੰ ਕੱਪੜੇ ਦੀ ਬੱਚਤ ਵਗੈਰਾ ਵੀ ਹੋਈ ਹੈ। ਤੇ ਖੁੱਲੀਆਂ ਖੁੱਲੀਆਂ ਸਲਵਾਰਾਂ ਦੇਖ ਲਓ ਜੀ, ਤੇ ਆਪਾਂ ਸਾਰਾ ਕੁਝ ਰੈਡੀ ਕੀਤਾ ਹੋਇਆ ਇਹਨਾਂ ਦੇ ਵਿੱਚ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ। ਇੱਕ ਇਹ ਵੀ ਸਲਵਾਰ ਇੱਕ, ਤੇ ਇਹ ਵਾਲਾ ਹੈਗਾ ਹੈ ਜੀ ਪਲਾਜ਼ੋ, ਇਹ ਵਾਲਾ ਪਲਾਜ਼ੋ ਹੈ ਜੀ, ਖੁੱਲਾ ਪਲਾਜ਼ੋ ਹੈ ਜੀ ਇਹ, ਦੇਖੋ। ਲਓ ਜੀ, ਇਹ ਵਾਲਾ। ਤੇ ਲਓ ਜੀ, ਇੱਕ ਕੁੜਤੀ ਹੈਗੀ ਹੈ ਜੀ ਇਹ ਵਾਲੀ, ਤੇ ਇਹਦੇ ਨਾਲ ਨੂੰ ਇਹ ਵਾਲੀ ਸਲਵਾਰ ਹੈ ਜੀ ਪ੍ਰੋਪਰ, ਤੇ ਫੁੱਲ ਪਟਿਆਲਾ ਸ਼ਾਹੀ ਸਲਵਾਰ ਹੈ ਜੀ ਇਹ, ਦੇਖੋ ਜੀ। ਤੇ ਆਪਾਂ ਨੂੰ ਇਕੱਠਾ ਕੱਪੜਾ ਲੈਣ ਦੇ ਵਿੱਚ ਬਹੁਤ ਫਾਇਦਾ ਹੈ ਜੀ। ਤੇ ਇਹ ਵਾਲਾ ਬੇਟੀ ਦਾ ਹੈ ਜੀ, ਇਸ ਦੇ ਵਿੱਚੋਂ ਇੱਕ ਬੇਟੀ ਦਾ ਸੂਟ ਵੀ ਆਪਣਾ ਨਿਕਲਿਆ ਹੈ ਜੀ, ਥੋੜਾ ਜਿਹਾ ਉਹ ਵੀ ਦੇਖ ਲਿਓ ਜੀ। ਵੀ ਕਈ ਬਿਲਕੁਲ ਸਾਰੇ ਪਤਲੇ ਹੁੰਦੇ ਆ ਜੀ। ਸਾਡਾ ਤਿੰਨਾਂ ਦਾ ਹੀ ਅਲੱਗ-ਅਲੱਗ ਸਾਈਜ਼ ਸੀਗਾ ਤੇ ਅਲੱਗ-ਅਲੱਗ ਤਰੀਕੇ ਨਾਲ ਅਸੀਂ ਬਣਾਇਆ ਹੈ ਜੀ। ਇਹ ਬੇਟੀ ਦਾ ਪਲਾਜ਼ੋ ਹੈ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤੇ ਆਈਡੀਆ ਵਧੀਆ ਲੱਗਿਆ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਕਮੈਂਟ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.